देश के हर क्षेत्र में माननीय प्रधानमंत्री जी ने बिना किसी भेदभाव के सबका साथ, सबका विकास। रेलवे लाइन इस वर्ष भारत में इस वर्ष भारत में जुड़ेगी। दस वर्षों में चालीस हजार किलोमीटर रेलवे लाइन को डीजल से रेलवे रेलवे में बिजली पर शिफ्ट।
महज एक दशक पहले तक एक आम धारणा थी कि इसमें बदलाव और सुधार नहीं हो सकता। नामुमकिन को भी मुमकिन बनाने वाले देश के दूरदर्शी प्रधानमंत्री श्री नरेंद्र मोदी जी के निर्णायक नेतृत्व में रेलवे विभाग।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਜਿਹੜੇ ਰੇਲਵੇ ਮਿਨਿਸਟਰ ਨੇ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਧੰਨਵਾਦ ਕਰਦਾ ਕਿ ਮੋਗੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਬਹੁਤ ਪੁਰਾਣਾ ਬਣਿਆ ਹੋਇਆ, ਉਹਦਾ ਆਧੁਨਿਕੀਕਰਨ ਜਿਹੜਾ ਉਹ ਅੱਜ ਸ਼ੁਰੂ ਹੋਇਆ ਵੈਸੇ ਉਹਦਾ ਉਦਘਾਟਨ ਅੱਜ ਹੋ ਰਿਹਾ। ਔਰ ਮੈਂ ਉਹਦੇ ਨਾਲ ਨਾਲ ਹੀ ਜਿਹੜੇ ਪਹਿਲਾਂ ਦੇ ਇਹਨਾਂ ਤੋਂ ਰੇਲਵੇ ਮਿਨਿਸਟਰ ਸੀ ਪਿਊਸ਼ ਗੋਇਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਆਪਣੀ ਟੈਨਿਓਰ ਦੌਰਾਨ ਮੈਂ ਉਹਨਾਂ ਨੂੰ ਦੋ ਵਾਰੀ ਮਿਲ ਕੇ ਆਇਆ ਸੀ ਔਰ ਇਸ ਮੋਗੇ ਦੇ ਰੇਲਵੇ ਸਟੇਸ਼ਨ ਵਾਸਤੇ ਰਿਕੁਐਸਟ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਉਦੋਂ ਜਿਹੜਾ ਆਧੁਨਿਕੀਕਰਨ ਕਰ ਰਹੇ ਸੀਗੇ, ਉਹਨਾਂ ਰੇਲਵੇ ਸਟੇਸ਼ਨਾਂ 'ਚ ਮੋਗੇ ਨੂੰ ਉਸ ਵੇਲੇ ਸ਼ਾਮਲ ਕਰ ਲਿਆ ਸੀ। ਸੋ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਦੂਜੇ ਰੇਲਵੇ ਸਟੇਸ਼ਨਾਂ ਵਾਸਤੇ ਫੰਡ ਆਏ ਤਾਂ ਮੋਗੇ ਲਈ ਵੀ ਫੰਡ ਆ ਗਏ ਸੀ, ਬਟ ਇਹਦਾ ਕੰਮ ਨਹੀਂ ਸ਼ੁਰੂ ਹੋਇਆ। ਤਾਂ ਫਿਰ ਮੈਂ ਕੁਲਦੀਪ ਧਾਲੀਵਾਲ ਜੀ ਨੇ, ਸਾਡੇ ਇੱਥੇ ਜਿਹੜੇ ਸੀਨੀਅਰ ਡਿਵੀਜ਼ਨਲ ਮੈਨੇਜਰ ਨੇ, ਮੋਗੇ ਤੋਂ ਹੀ ਆ, ਉਹ ਫਿਰੋਜ਼ਪੁਰ ਲੱਗੇ, ਉਹਨਾਂ ਨੂੰ ਨਾਲ ਲੈ ਕੇ ਤੇ ਮੈਂ ਸੰਜੇ ਸਾਹੂ ਜੀ ਜਿਹੜੇ ਡਿਵੀਜ਼ਨਲ ਮੈਨੇਜਰ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਆਇਆ ਤੇ ਇਹਦਾ ਜਿਹੜਾ ਕੰਮ ਹੈਗਾ ਉਹ ਸ਼ੁਰੂ ਹੋ ਗਿਆ।
ਜਿਹੜੇ ਦਸ ਸਾਲਾਂ 'ਚ ਪ੍ਰਗਤੀ ਆਪਣਾ ਦੇਸ਼ ਇੰਡੀਆ ਭਾਰਤ ਜਿਹੜਾ ਦੇਖ ਰਿਹਾ ਹੈ, ਉਹ ਸ਼ਤਾਬਦੀਆਂ ਤੋਂ ਗਤੀ ਸਾਡੇ ਕਦੀ ਨਹੀਂ ਇੱਥੇ ਹੋਈ। ਹੁਣ ਦੇਖਣ 'ਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਅਗਰ ਅਸੀਂ ਦੇਖੀਏ ਰੇਲਵੇ ਲਾਈਨਾਂ ਦੀ ਇਲੈਕਟ੍ਰੀਫਿਕੇਸ਼ਨ ਹੋਣਾ, ਇੱਕ ਡਾਟਾ ਬੜਾ ਹੀ ਹੈਰਾਨਜਨਕ ਵਾਲਾ ਹੈਗਾ ਵੀ ਯੂ ਐਸ 'ਚ ਵੀ ਸਿਰਫ ਇੱਕੀ ਪਰਸੈਂਟ ਰੇਲਵੇ ਇਲੈਕਟ੍ਰੀਫਾਈਡ ਹੈ। ਮੋਦੀ ਸਾਹਿਬ ਨੇ ਵੀ ਕਿਹਾ ਜਰਮਨੀ 'ਚ ਵੀ ਸਿਰਫ ਇਕਸਠ ਪਰਸੈਂਟ ਇਲੈਕਟ੍ਰੀਫਾਈਡ ਹੈ। ਸਾਡੇ ਹਿੰਦੁਸਤਾਨ 'ਚ ਮੋਦੀ ਜੀ ਦੇ ਆਉਣ ਤੋਂ ਬਾਅਦ, ਦੋ ਹਜ਼ਾਰ ਚੌਦਾਂ ਤੋਂ ਬਾਅਦ ਨੱਬੇ ਪਰਸੈਂਟ ਰੇਲਵੇ ਇਲੈਕਟ੍ਰੀਫਿਕੇਸ਼ਨ ਹੋ ਚੁੱਕੀ ਹੈ। ਇਹਦਾ ਮਤਲਬ zero emission, zero carbon emission, environment ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਹੈਗੀ ਹੈ, ਉਹ ਹਿੰਦੁਸਤਾਨ ਉਸ ਤੋਂ ਸਭ ਤੋਂ ਅੱਗੇ ਚੱਲਦਾ ਪਿਆ। ਦੂਸਰੇ ਨੰਬਰ ਤੇ ਜਿਹੜਾ ਅਸੀਂ ਅਗਰ ਮੋਗੇ ਦੀ ਗੱਲ ਕਰੀਏ, ਮੋਗਾ ਸਾਡਾ ਰੇਲਵੇ ਸਟੇਸ਼ਨ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਸਟੇਸ਼ਨ ਹੈ। ਉਸ ਤੋਂ ਬਾਅਦ ਇਸ ਤੇ ਕਦੀ ਵੀ ਕੋਈ ਵਰਕ ਨਹੀਂ ਹੋਇਆ।
ਮੋਗਾ ਵਰਗੇ ਸ਼ਹਿਰ, ਸਾਡੇ ਪਿਛੜੇ ਹੋਏ ਏਰੀਏ 'ਚ ਵੀ ਇੰਨਾ ਵਿਕਾਸ, ਇੰਨਾ ਧਿਆਨ ਦੇਣਾ, ਤੁਸੀਂ ਅੱਜ ਸੋਚ ਸਕਦੇ ਹੋ ਪੂਰੇ ਭਾਰਤ ਵਰਸ਼ 'ਚ ਕਿੰਨਾ ਵਿਕਾਸ ਹੋ ਰਿਹਾ ਹੋਊਗਾ ਤੇ ਕਿੰਨੀ ਗਤੀ ਨਾਲ ਹੋ ਰਿਹਾ ਹੋਊਗਾ। ਪੱਚੀ ਕਰੋੜ ਦੀ ਲਾਗਤ 'ਚ ਇੱਥੇ ਵੇਟਿੰਗ ਰੂਮ ਬਣਾਉਣਾ, ਇੱਥੇ ਨਵੇਂ ਕਾਊਂਟਰਸ ਬਣਨਾ, ਅੱਛੇ ਸ਼ੌਚਾਲਿਆ ਬਣਨਾ, ਅੱਛੀ ਅਨਾਉਂਸਮੈਂਟ ਦਾ ਸਿਸਟਮ ਹੋਣਾ, ਨਵੇਂ ਟਰੈਕ, ਨਵੇਂ ਪਲੇਟਫਾਰਮ ਬਣਨਾ। ਆਪਣੇ ਕੋਲ ਇੱਕ ਹੀ ਪਲੇਟਫਾਰਮ ਸੀਗਾ, ਇੱਥੇ ਦੋ ਤਿੰਨ ਪਲੇਟਫਾਰਮ ਹੋਰ ਬਣ ਰਹੇ ਹੈ।
ਅਸੀਂ ਧੰਨਵਾਦ ਕਰਦੇ ਹਾਂ ਪ੍ਰਧਾਨ ਮੰਤਰੀ ਜਸ- ਤੇਜਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਦਾ, ਜਿਨ੍ਹਾਂ ਨੇ ਮੋਗਾ ਸਟੇਸ਼ਨ, ਜੋ ਕਿ ਜਦੋਂ ਦਾ ਮੁਲਕ ਆਜ਼ਾਦ ਹੋਇਆ ਕਿਸੇ ਨੇ ਛੇੜਿਆ ਤੱਕ ਨਹੀਂ ਸੀ, ਉਹਦੇ ਵਾਸਤੇ ਪੱਚੀ ਕਰੋੜ ਰੁਪਏ ਨੂੰ ਡਿਵੈਲਪ ਕਰਨ ਵਾਸਤੇ ਦਿੱਤਾ। ਔਰ ਇਸ ਇਸ ਸਟੇਸ਼ਨ ਦੇ ਉੱਤੇ ਲੋਕਾਂ, ਆਮ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ, ਦਿਵਿਆਂਗ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ, ਬਜ਼ੁਰਗਾਂ ਵਾਸਤੇ ਏਸੀ ਕਮਰੇ, ਬਜ਼ੁਰਗਾਂ ਵਾਸਤੇ ਵੇਟਿੰਗ ਰੂਮ ਔਰ ਇਹ ਔਰ ਲੋਕਾਂ ਦੀ, ਆਮ ਲੋਕਾਂ ਦੀ ਸਹੂਲਤ ਵਾਸਤੇ ਇੱਥੇ ਕੰਪਿਊਟਰਾਈਜ਼ ਜਿਹੜੀ ਹੈ ਬੁਕਿੰਗ ਸੈਂਟਰ ਬਣਾਇਆ ਗਿਆ।